ਅੱਜ ਅਸੀਂ ਜਾ ਰਹੇ ਸੀ ਦਰਬਾਰ ਸਾਹਿਬ ਮੱਥਾ ਟੇਕਣ, ਪਰ ਸਾਡੇ ਨਾਲ ਛੋਟੀ ਜਿਹੀ ਕਲੋਲ ਹੋ ਗਈ। ਮੇਰੀ ਤੇ ਐਮੀ ਦੀ ਟੀ-ਸ਼ਰਟ ਬਿਲਕੁਲ ਹੀ ਸੇਮ ਹੋ ਗਈ। ਸਾਨੂੰ ਨਹੀਂ ਪਤਾ ਸੀ ਵੀ ਇਹ ਸੇਮ ਕਿਵੇਂ ਹੋ ਗਈ। ਰਸਤੇ ਜਾਂਦੇ ਸਾਨੂੰ ਭੁੱਖ ਲੱਗ ਰਹੀ ਸੀ, ਇਸ ਲਈ ਅਸੀਂ ਰੁਕੇ ਸੀ ਗ੍ਰੀਨ ਵੁੱਡ ਢਾਬੇ ਦੇ ਵਿੱਚ। ਸੋਚਿਆ ਇੱਥੇ ਪਰੌਂਠੇ ਵਗੈਰਾ ਖਾਧੇ ਜਾਣ। ਇੱਥੇ ਆਪਾਂ ਨੇ ਪਨੀਰ ਵਾਲਾ ਤੰਦੂਰੀ ਪਰੌਂਠਾ ਆਰਡਰ ਕਰਿਆ ਸੀ, ਜਿਹੜਾ ਕਿ ਬਹੁਤ ਟੇਸਟੀ ਬਣਾਇਆ ਹੋਇਆ ਸੀ। ਤੇ ਆਪਣੇ ਵਿੱਕੀ ਬਾਈ ਨੇ ਉੱਥੇ ਅਜੀਬ ਜਿਹਾ ਦਿਖਣ ਵਾਲਾ ਸਕੂਟਰ ਚਲਾਇਆ। ਅੱਜ ਮੌਸਮ ਵੀ ਬਹੁਤ ਘੈਂਟ ਹੋਇਆ ਸੀ, ਜਿਸ ਕਰਕੇ ਸਫ਼ਰ ਵੀ ਬਹੁਤ ਘੈਂਟ ਲੱਗ ਰਿਹਾ ਸੀ। ਰਸਤੇ ਜਾਂਦੇ ਅਸੀਂ ਇੱਕ ਹੋਰ ਜਗ੍ਹਾ ਤੇ ਰੁਕੇ। ਇਹ ਜਗ੍ਹਾ ਬਹੁਤ ਸੋਹਣੀ ਬਣਾਈ ਹੋਈ ਸੀ। ਸਾਫ਼ ਸਫਾਈ ਤਾਂ ਇੱਥੇ ਇੰਨੀ ਰੱਖੀ ਹੋਈ ਸੀ, ਐਵੇਂ ਲੱਗ ਰਿਹਾ ਜਿਵੇਂ ਆਪਾਂ ਬਾਹਰਲੇ ਦੇਸ਼ ਆ ਗਏ ਹੁੰਨੇ ਆ ਇੱਥੇ। ਤੇ ਉਸ ਤੋਂ ਬਾਅਦ ਜਿਵੇਂ ਹੀ ਅਸੀਂ ਚੱਲੇ, ਸਾਨੂੰ ਪਤਾ ਲੱਗਿਆ ਸੀ ਵੀ ਪ੍ਰੇਮ ਢਿੱਲੋਂ ਬਾਈ ਵੀ ਪਿੰਡ ਆਇਆ ਹੋਇਆ ਸੀ। ਬਾਈ ਦੀਆਂ ਸਟੋਰੀਆਂ ਦੇਖੇ ਸੀ। ਤੇ ਇਹ ਪ੍ਰੇਮ ਢਿੱਲੋਂ ਬਾਈ ਦਾ ਪਿੰਡ ਆ, ਉਹ ਸਾਹਮਣੇ ਬਾਈ ਦਾ ਘਰ ਦਿਖ ਰਿਹਾ। ਸਾਨੂੰ ਬਾਈ ਦੇ ਘਰ ਵਾਲੀ ਗਲੀ ਜਿਹੜੀ ਬਹੁਤ ਔਖੀ ਮਿਲੀ। ਤੇ ਉਸ ਤੋਂ ਬਾਅਦ ਫਾਈਨਲੀ ਆਪਾਂ ਪ੍ਰੇਮ ਢਿੱਲੋਂ ਬਾਈ ਦੇ ਘਰ ਦੇ ਬਾਹਰ ਪਹੁੰਚ ਗਏ। ਤੇ ਥੋੜਾ ਟਾਈਮ ਵੇਟ ਕਰਨ ਤੋਂ ਬਾਅਦ ਬਾਈ ਬਾਹਰ ਆਇਆ ਤੇ ਆਪਾਂ ਨੇ ਬਾਈ ਨਾਲ ਫੋਟੋ ਵਗੈਰਾ ਖਿਚਾਈਆਂ। ਤੇ ਬਾਈ ਦਾ ਸੁਭਾਅ ਵੀ ਸਾਨੂੰ ਬਹੁਤ ਘੈਂਟ ਲੱਗਿਆ। ਤੇ ਫੋਟੋ ਫੋਟੋ ਖਿਚਾ ਕੇ ਅਸੀਂ ਉੱਥੋਂ ਚੱਲ ਪਏ। ਜਿਵੇਂ ਹੀ ਅੰਮ੍ਰਿਤਸਰ ਦਾ ਗੋਲਡਨ ਗੇਟ ਆਇਆ, ਅਸੀਂ ਸੋਚਿਆ ਤੂਫਾਨ ਸਿੰਘ ਦੀ ਸ਼ਰਦਈ ਪੀਤੀ ਜਾਵੇ, ਪਰ ਤੂਫਾਨ ਸਿੰਘ ਆਇਆ ਨਹੀਂ ਹੋਇਆ ਸੀ, ਇਸ ਲਈ ਅਸੀਂ ਇੱਥੇ ਕੁਲਚੇ ਖਾਏ ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗ ਰਹੀ ਸੀ। ਤੇ ਕੁਲਚੇ ਵਗੈਰਾ ਖਾ ਕੇ ਅਸੀਂ ਉੱਥੋਂ ਚੱਲ ਪਏ ਤੇ ਆਖਰਕਾਰ ਆਪਾਂ ਪਹੁੰਚ ਗਏ ਦਰਬਾਰ ਸਾਹਿਬ। ਤੇ ਇੱਥੇ ਜਿਹੜਾ ਆਪਾਂ ਨੇ ਕਮਰਾ ਲਿਆ ਸੀ, ਉਹ ਸਾਰਾਗੜ੍ਹੀ ਨਿਵਾਸ ਵਿੱਚ ਲਿਆ ਸੀ। ਇਹ ਕਮਰਾ ਸਾਨੂੰ ਸਿਰਫ 1000 ਰੁਪਏ ਦੇ ਵਿੱਚ ਮਿਲਿਆ ਸੀ ਤੇ ਕਮਰਾ ਵੀ ਸੋਹਣਾ ਸੀ ਤੇ ਸਾਫ਼ ਸਫਾਈ ਵੀ ਪੂਰੀ ਰੱਖੀ ਹੋਈ ਸੀ ਕਮਰੇ ਦੇ ਵਿੱਚ। ਤੇ ਕਮਰੇ ਤੋਂ ਬਾਹਰ ਦਾ ਵਿਊ ਵੀ ਬਹੁਤ ਘੈਂਟ। ਤੇ ਨਹਾ ਧੋ ਕੇ ਅਸੀਂ ਸੋਚਿਆ ਹੁਣ ਵਲੌਗ ਵਗੈਰਾ ਬਣਾਉਣ ਚੱਲੀਏ। ਅਸੀਂ ਅੰਮ੍ਰਿਤਸਰ ਦੀ ਯੂਟੀ ਮਾਰਕੀਟ ਜਾ ਰਹੇ ਸੀ, ਪਰ ਮੀਂਹ ਵਾਲਾ ਮੌਸਮ ਹੋ ਰਿਹਾ ਸੀ ਪੂਰਾ। ਤੇ ਰਾਸਤੇ 'ਚ ਦੋ ਆਟੋ ਵਾਲਿਆਂ ਦੀ ਲੜਾਈ ਪੈ ਰਹੀ। ਪਰ ਯੂਟੀ ਮਾਰਕੀਟ ਪਹੁੰਚ ਕੇ ਸਾਨੂੰ ਪਤਾ ਲੱਗਿਆ ਵੀ ਬਾਰਿਸ਼ ਕਰਕੇ ਇੱਥੇ ਕੋਈ ਨਹੀਂ ਆਇਆ ਹੋਇਆ। ਪਰ ਫਿਰ ਵੀ ਅਸੀਂ ਆਉਂਦੇ ਹੋਏ ਰੁਕੇ ਹੀਰੇ ਪਨੀਰ ਵਾਲੇ ਕੋਲ, ਬਾਈ ਦੀ ਆਪਾਂ ਨੇ ਪਨੀਰ ਭੁਰਜੀ ਖਾਈ। ਤੇ ਪਨੀਰ ਭੁਰਜੀ ਖਾ ਕੇ ਅਸੀਂ ਥੋੜਾ ਬਹੁਤਾ ਉੱਥੇ ਅੰਮ੍ਰਿਤਸਰ ਘੁੰਮੇ। ਤੇ ਉੱਥੇ ਥੋੜਾ ਬਹੁਤਾ ਘੁੰਮਣ ਤੋਂ ਬਾਅਦ ਆਪਾਂ ਵਾਪਸ ਆ ਗਏ ਦਰਬਾਰ ਸਾਹਿਬ। ਆਪਾਂ ਨੇ ਇੱਥੇ ਟੇਕਿਆ ਮੱਥਾ। ਤੇ ਵਲੌਗ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ।